ਛੋਟੇ ਛੋਟੇ ਬਲੂੰਗੇ ਆ ਬਿੱਲੀ ਦੇ, ਪਤਾ ਨਹੀਂ ਇੱਕ ਦਿਨ ਦੇ ਕਿ ਦੋ ਦੇ ਆ ਵਿਚਾਰੇ। ਕੰਮ ਥੋੜਾ ਜਿਹਾ ਖਰਾਬ ਹੋ ਗਿਆ। ਅਸੀਂ ਦੋਵੇਂ ਇੱਕੋ ਜਿਹੇ ਹੀ ਆ, ਸਿੱਧੇ ਸਾਦੇ ਬੰਦੇ। ਆਵੇ ਨਿੱਪਲ ਫੜਿਆ, ਅਸਲ 'ਚ ਕੰਮ ਖਰਾਬ ਹੋ ਗਿਆ ਵੀ ਅੰਦਰ ਵੇਖਿਆ ਨਾ ਤੇ ਆਵਾਜ਼ ਆਵੇ ਜਾਨਵਰਾਂ ਦੀ ਜਿੱਦਾਂ ਦੀ ਟਿਆਂ ਟਿਆਂ, ਤੇ ਵੇਖਿਆ ਬਲੂੰਗੇ ਤੇ ਬਿੱਲੀ ਵਿਚਾਰੀ ਕਿਤੇ ਮਾਂ ਇਹਨਾਂ ਦੀ, ਉਹ ਕੀ ਇਹਨਾਂ ਦਾ ਵਿਚਾਰਿਆਂ ਦਾ ਰੱਬ ਹੀ ਰਖਵਾਲਾ। ਚੌਥੇ ਬੱਚੇ ਨੂੰ ਜਨਮ ਦੇਣ ਲੱਗੀ ਤੇ ਉਹ ਕਿਤੇ ਮਰ ਗਈ। ਇਹਨਾਂ ਦਾ ਕਿਹੜਾ ਡਾਕਟਰ ਨੇ ਆਪਰੇਸ਼ਨ ਕਰਨਾ। ਜਦੋਂ ਵੇਖਿਆ ਤੇ ਉਹ ਮਰੀ ਪਈ ਤੇ ਵਿਚਾਰੇ ਮਰੀ ਦੇ ਦੁਆਲੇ ਹੋਏ। ਫਿਰ ਉਹਨੂੰ ਚੁੱਕ ਕੇ ਸੁੱਟਿਆ ਬਾਹਰ ਤੇ ਹੁਣ 2 ਕੁ ਦਿਨ ਦੇ ਹੋ ਗਿਆ। ਤੇ ਹੁਣ ਆਵੇ ਆ ਬੋਤਲ ਇਸ ਵੀਰ ਨੇ ਲਿਆਂਦੀ ਆ ਜਿਹੜਾ ਸਾਹਮਣੇ ਆ, ਦੁੱਧ ਵਾਲੀ ਬੱਚਿਆਂ ਵਾਲੀ।
ਕਮਲਾ
ਰਮਲੇ ਕਮਲੇ ਨੇ ਤੇ ਇੱਕ ਕਮਲਾ ਇੱਧਰ ਆ, ਦੋਵੇਂ ਕਮਲੇ ਇਕੱਠੇ ਹੋਏ ਆ। ਵੇਖੋ ਰੰਗ ਕਰਤਾਰ ਦੇ, ਦੁੱਧ ਪਿਆਉਣੇ ਆ।
ਇਹ ਵੱਜ।
ਕਦੀ ਅਸੀਂ ਰੂੰ ਨਾਲ ਪਿਆਉਣ ਡਏ ਆ, ਕਦੀ ਤੀਲਿਆਂ ਨਾਲ ਪਿਆਉਣ ਡਏ ਆ। ਵੇ ਰੂੰ ਨਾਲ ਹੌਲੀ ਟ੍ਰੇਨਡ ਕਰਨ ਡਏ ਜੇ ਬਾਬੇ ਨੇ ਸਾਡੀ ਰੱਖ ਰੱਖ ਲਈ। ਆਵੇ ਰੂੰ ਨਾਲ ਰੂੰ ਲਾਇਆ ਵਾ ਬੋਤਲ ਤੇ, ਜੇ ਪੈਂਦੇ ਨਹੀਂ। ਆਵੇ ਆ ਬੋਤਲ ਵੀ ਡਏ ਮੈਂ ਜੁਗਾੜ ਜਿਹਾ ਮਾਰਨ। ਆਵੇ ਬੋਤਲ 'ਚ ਵੀ ਡਏ ਆ। ਚਲੋ ਭਾਈ।
ਹਾਏ ਹਾਏ ਓਏ
ਓਏ ਪਹਿਲਾਂ ਪਿਆ ਓਏ ਖੁੱਲਾ ਮਾਮਾ, ਖੁੱਲਾ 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 ਪੇ ਆ।
ਓਏ ਹਾਏ।
ਚੱਲ ਚੱਲ ਸ਼ੇਰਾ, ਚੱਲ ਸ਼ੇਰਾ, ਬੋਤਲ ਮਾਰੇ ਮੂੰਹ 'ਚ। ਓਏ ਅੱਜ ਪਾਉਣ ਡਿਆ ਬਈ ਬੋਤਲ ਮੂੰਹ 'ਚ। ਕੱਲ ਨਿੱਕਾ ਸੀ, ਅੱਜ 2 ਦਿਨਾਂ ਦੇ।
ਬੋਤਲ ਨਿੱਪਲ ਵੱਡਾ ਨਾ ਬੋਤਲ ਦਾ ਥੋੜਾ ਜਿਹਾ।
ਅੱਜ ਬੋਤਲ ਮੂੰਹ 'ਚ ਪਾਉਂਦਾ ਬੋਤਲ।
ਅੱਛਾ, ਹੌਲੀ ਹੌਲੀ ਡਿਆ ਪਊਗਾ।
ਹਾਂ,
ਅਸਲ ਦੁੱਧ ਵਿਚਾਰਿਆਂ ਪੀਤਾ ਹੀ ਨਹੀਂਗਾ, ਉਹ ਕਿਤੇ ਮਰ ਗਈ ਆ।
ਇਹਨਾਂ ਨੂੰ ਪਤਾ ਨਹੀਂ ਆ। ਨਾ ਨਾ, ਇਹਨਾਂ ਤੇ ਇਹਨੂੰ ਥੋੜਾ ਪਤਾ ਕੀ ਧਰਤੀ ਦੇ ਦੁੱਧ ਤੇ ਕੀ ਆ।
ਇਹਨਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਇਹ।
ਹਾਂ, ਉਹੀ ਨਾ।
ਉਹ ਤੇ ਵਿਚਾਰੀ ਮਾਂ ਤੇ
ਉਹ ਕਿਤੇ ਇਹਨਾਂ ਨੂੰ ਜਨਮ ਦੇ ਕੇ ਉਦੋਂ ਮਰ
ਦੂਸਰਾ ਇਹ ਜਦੋਂ ਅਸੀਂ
ਚੌਥੇ ਬੱਚੇ ਨੂੰ ਜਨਮ ਦੇਣ ਲੱਗੀ ਗੁਜ਼ਰ ਗਈ ਆ।
ਗਈ ਆ। ਹੂੰ।
ਤੇ ਹੁਣ ਤੇ ਵੇਖੋ ਜੇ ਰੰਗ ਕੁਦਰਤ, ਪਹਿਲਾਂ ਵੀ ਚਾਰ ਸਾਂਭਣ ਡਏ ਆ। ਚੱਲ ਪੁੱਤ, ਆਪਣਾ ਦੁੱਧ ਤੇ ਬਚਾ ਕੇ ਹੁਣ ਪਹਿਲਾਂ ਵੱਡਿਆਂ ਨੂੰ ਪਾਈਦਾ ਵਾ, ਸੁੱਖ ਨਾਲ ਉਹ ਮਹੀਨੇ ਕਿਤੇ। ਆਏ ਹਾਏ ਹਾਏ ਓਏ ਵੇਖ ਨਿੱਪਲ ਚੁੰਗਦਾ।
ਓਏ ਇਹਨੂੰ ਭਰੀ ਗਈ, ਇਹਨੂੰ ਭਰੀ ਗਈ।
ਹਾਂ, ਪੀਣ ਡਿਆ ਪਏ ਨਾ ਇੱਕ ਵਾਰੀ।
ਹਾਏ ਬੱਲੇ ਜਵਾਨਾ, ਬੋਲਣਾ ਹਾਂ ਹਾਂ ਕਾਕਿਆਂ ਨੂੰ ਚੁੰਗਦਾ। ਚਲੋ ਹੌਲੀ ਹੌਲੀ ਟ੍ਰੇਨਡ ਕਰਦੇ ਆ ਘਰੇ ਕੁਦਰਤ। ਚੱਲ ਭਾਈ, ਇਹ ਵੀ ਵੀਰ ਪਹਿਲੋਂ ਅੱਧਾ ਲੀਟਰ ਦੁੱਧ ਲਿਆ ਤੇ ਚਲੋ ਥੋੜਾ ਬਹੁਤਾ ਜੋ ਵੀ ਜੋਗੇ ਹੋ ਗਏ ਆ।
ਉਹ ਨਹੀਂ, ਉਹ ਭਰਾ ਓਏ ਛੱਡ, ਰੁਕ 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 ਰੁਕ। ਚੱਲ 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 ਚੱਲ, ਸਿੱਧਾ ਹੋ।
ਚਲੋ ਵੇਖੋ ਰੰਗ ਹੁਣ ਕੁਦਰਤ ਦੇ ਕਰਤਾਰ ਦੇ। ਹੁਣ ਆਪਣੀ ਟਰਾਈ ਮਾਰੀ ਜਾਂਦੇ ਆ।
ਇੱਧਰ ਇੱਕ ਅੱਖ ਖੁੱਲੀ, ਇੱਕ ਇੱਕ ਖੁੱਲੀ ਆ।
ਅਜੇ ਅੱਖਾਂ ਬੰਦ ਆ ਵਿਚਾਰਿਆਂ ਦੀਆਂ।
ਅੱਖਾਂ ਹੀ ਨਹੀਂ ਖੁੱਲਣ ਡੀਆਂ ਹਲੇ ਤੇ।
ਆਂਦੇ ਸੱਤ ਘਰ, ਸੱਤ ਘਰ ਕਿੱਥੇ ਤੇ ਵਿਚਾਰੇ ਪਹਿਲੇ
ਕਿੱਥੇ ਹਾਂ।
ਉਹ ਸਭ
ਘਰ ਆ।
ਹੂੰ।
ਹੈਂ, ਹਾਏ ਹਾਏ ਓਏ, ਚੱਲ ਓਏ, ਇੱਥੇ ਕਰ ਨੂੰ ਮਾੜਾ ਜਿਹਾ ਕਰੇ ਤਰੀਕਾ ਜੇ ਇਹਨੂੰ ਮਾੜਾ ਜਿਹਾ ਅੱਗੇ ਨੂੰ ਵੇ ਡਾਬੇ ਮਾੜਾ ਜਿਹਾ ਟੁਟਕਣੀ ਮਾਰਨ, ਟੁਟਕਣੀ ਮਾਰ ਪਿਆ ਪਿਆ ਸ਼ਿਓ ਸ਼ਿਓ। ਓਏ ਚੇਰਾ, ਚੱਲ ਓਏ ਚੇਰਾ, ਚੱਲ ਓਏ ਚੇਰਾ, ਇਸ ਤਰ੍ਹਾਂ ਉੱਥੋਂ ਨਾ ਜੇ। ਚੱਲ ਚੱਲ, ਆ ਬੋਤਲ ਨਾ ਪਿਆ ਨੀ, ਬੋਤਲ 'ਚ ਹੈਗਾ ਦੁੱਧ ਆਵੇ। ਚੱਲ ਚੱਲ
ਚਲੋ ਕੁਛ ਨਾ ਕੁਛ ਤਾਂ ਨਿਕਲ ਗਿਆ।
ਥੋੜਾ ਪਾਇਆ ਹੁਣ ਦੁੱਧ, ਦੁੱਧ ਹੋਰ ਲਿਆ ਦੇ।
ਚੱਲ, ਉਹ ਨਹੀਂ ਚੁੱਪ ਕਰ, ਚੱਲ ਚੱਲ ਬਈ। ਆ ਬੱਲੇ ਚੇਰਾ, ਚਲੋ ਚੇਰਾ, ਚੱਲ ਐਂ ਕਰ, ਐਂ ਕਰ,
ਚੱਲ ਖੋਲ ਦੋ,
ਮੂੰਹ ਖੋਲ ਭਰਾਵਾ।
ਖੋਲ ਦੇ, ਖੋਲ ਦੇ, ਖੋਲ ਦੇ।
ਚੱਲ
ਮੈਂ ਦੂਜਿਆਂ ਦਾ ਵੀ ਹਾਲ ਚਾਲ ਵੇਖਾਂ ਉਹ ਕਰਨ ਡਏ ਆ।
ਚੱਲ ਠੀਕ ਹੈ ਉਧਰ। ਹਾਂ ਠੀਕ ਹੈ, ਚੱਲ ਵੀ ਸ਼ੇਰਾ, ਰੱਖ ਇਹਨੂੰ ਉੱਥੇ ਤੇ ਆਪਾਂ ਥੋੜ੍ਹਾ ਜਿਹਾ ਆਪਣਾ ਕਾਰੋਬਾਰ ਫੜੀਏ।
ਦੂਜਿਆਂ ਦਾ ਕਰਨਾ ਮਾੜਾ ਵੱਡੇ ਵੱਡਿਆਂ ਮਨ ਮਨ ਆਇਓ। ਹੈਲੋ।
ਤੁਸੀਂ ਕੀ ਕਰਦੇ ਜੀ ਇੱਥੇ? ਹੈਂ, ਤੁਹਾਡੇ ਭੈਣ ਭਰਾ ਉਧਰ ਵਿਚਾਰੇ ਨਿੱਕੇ ਨਿੱਕੇ ਚੂਹੇ ਜੇ। ਜਾ ਜਾ ਕੇ ਹੈਲਪ ਕਰੋ ਉਹਨਾਂ ਦੀ ਨਿੱਕੀਆਂ ਨਿੱਕੀਆਂ ਦੀ। ਕਿੱਡੇ ਬਣੇ ਸਰਦਾਰ, ਹੈਲਪ ਕਰੀਦੀ ਹੁੰਦੀ ਆ। ਹੁਣ ਆਪ ਤੁਸੀਂ ਵੱਡੇ ਹੋ ਗਏ ਜੇ ਤੇ ਉਹਨਾਂ ਦੀ ਵੀ ਨਾਲ ਹੈਲਪ ਕਰਾਓ ਨਾ। ਆ ਵੇਖੋ, ਉਹ ਵੀ ਕਿਸ ਤਰ੍ਹਾਂ ਬੈਠੇ ਆ।